ਪਹਿਲਾਂ ਲੜਕੀਆਂ ਦੇ ਵਿਆਹ ਦੀ ਜਿਹੜੀ ਉਮਰ ਹੈ, ਉਹ ਘੱਟੋ ਘੱਟ ਅਠਾਰਾਂ ਸਾਲ ਜਿਹੜੀ ਆ ਉਹ ਤੈਅ ਕੀਤੀ ਗਈ ਸੀ, ਪਰ ਹੁਣ ਸਰਕਾਰਾਂ ਦੇ ਵੱਲੋਂ ਇਹ ਜਿਹੜਾ ਨਿਯਮ ਹੈ, ਇਹ ਵਿਧਾਨ ਸਭਾ ਦੇ ਵਿੱਚ ਇਹਦਾ ਬਿੱਲ ਪਾਸ ਕਰਕੇ ਕਾਨੂੰਨ ਇੱਕ ਨਵਾਂ ਬਣਾਇਆ ਗਿਆ। ਆਓ ਤੁਹਾਨੂੰ ਦੱਸਦੇ ਹਾਂ ਇਹ ਕੀ ਜਿਹੜਾ ਨਵਾਂ ਕਾਨੂੰਨ ਲੜਕੀਆਂ ਦੇ ਵਿਆਹ ਨੂੰ ਲੈ ਕੇ ਬਣਿਆ। ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਨੇ ਕੁੜੀਆਂ ਦੇ ਵਿਆਹ ਦੀ ਉਮਰ ਹੈ ਜਿਹੜੀ ਉਹ ਅਠਾਰਾਂ ਸਾਲ ਤੋਂ ਵਧਾ ਕੇ ਇੱਕੀ ਸਾਲ ਤੱਕ ਕਰਨ ਦੇ ਸੰਬੰਧੀ ਜਿਹੜਾ ਬਿੱਲ ਹੈ, ਉਹ ਮੰਗਲਵਾਰ ਨੂੰ ਪਾਸ ਕਰ ਦਿੱਤਾ ਹੈ। ਰਾਜ ਵਿਧਾਨ ਸਭਾ ਨੇ ਔਰਤਾਂ ਦੇ ਵਿਆਹ ਦੇ ਯੋਗ ਉਮਰ ਵਧਾਉਣ ਦੇ ਸੰਬੰਧੀ ਬਾਲ ਵਿਆਹ ਦੀ ਮਨਾਹੀ ਹਿਮਾਚਲ ਪ੍ਰਦੇਸ਼ ਦੇ ਸੋਧ ਬਿੱਲ ਦੋ ਹਜ਼ਾਰ ਚੌਵੀ ਨੂੰ ਜਿਹੜਾ ਆਵਾਜ਼ ਵੋਟ ਦੇ ਨਾਲ ਪਾਸ ਕਰ ਦਿੱਤਾ ਹੈ। ਅਤੇ ਬਿੱਲ ਪੇਸ਼ ਕਰਦੇ ਹੋਏ ਸਿਹਤ ਅਤੇ ਮਹਿਲਾ ਅਧਿਕਾਰਤਾ ਮੰਤਰੀ ਧਨੀ ਰਾਮ ਸ਼ਾਂਡਿਲ ਨੇ ਜਿਹੜਾ ਕਿਹਾ ਕਿ ਬਾਲ ਵਿਆਹ ਐਕਟ ਦੋ ਹਜ਼ਾਰ ਛੇ ਦਾ ਪ੍ਰਬੰਧ ਬਾਲ ਵਿਆਹ ਤੇ ਰੋਕ ਲਗਾਉਣ ਲਈ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਲਿੰਗ ਸਮਾਨਤਾ ਅਤੇ ਉੱਚ ਸਿੱਖਿਆ ਪ੍ਰਾਪਤ ਕਰਨ ਦੇ ਮੌਕੇ ਪ੍ਰਦਾਨ ਕਰਨ ਦੇ ਲਈ ਕੁੜੀਆਂ ਦੇ ਵਿਆਹ ਦੀ ਘੱਟੋ ਘੱਟ ਜਿਹੜੀ ਜੀ ਉਮਰ ਹੈ ਉਹ ਵਧਾਉਣਾ ਜ਼ਰੂਰੀ ਹੈ, ਕਿਉਂਕਿ ਮੰਤਰੀ ਨੇ ਮੰਤਰੀਆਂ ਦਾ ਕਹਿਣਾ ਹੈ ਕਿ ਇਸ ਤੋਂ ਇਲਾਵਾ ਘੱਟ ਉਮਰ ਦੇ ਵਿੱਚ ਗਰਭ ਧਾਰਨ ਦੇ ਨਾਲ ਕੁੜੀਆਂ ਦੀ ਸਿਹਤ ਤੇ ਵੀ ਜਿਹੜਾ ਉਹ ਅਸਰ ਪੈਂਦਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਰਾਜ ਦੇ ਵਿੱਚ ਬਾਲ ਵਿਆਹ ਐਕਟ ਦੋ ਹਜ਼ਾਰ ਛੇ ਅਤੇ ਇਸ ਦੇ ਨਾਲ ਸੰਬੰਧਿਤ ਐਕਟਾਂ ਦੇ ਵਿੱਚ ਸੋਧ ਕਰਕੇ ਕੁੜੀਆਂ ਦੇ ਵਿਆਹ ਦੀ ਜਿਹੜੀ ਉਮਰ ਹੈ, ਇੱਕੀ ਸਾਲ ਦਾ ਜਿਹੜਾ ਪ੍ਰਸਤਾਵ ਹੈ ਉਹ ਪਾਸ ਹੋ ਗਿਆ। ਉਹਨਾਂ ਦਾ ਮੰਨਣਾ ਇਹ ਹੈ ਕਿ ਲੜਕੀਆਂ ਦੀ ਉਮਰ ਵਧਾਉਣ ਦਾ ਇੱਕ ਕਾਰਨ ਇਹ ਵੀ ਹੈ ਵਿਆਹ ਦੀ ਉਮਰ ਦਾ ਵੀ ਲੜਕੀਆਂ ਜਿਹੜੇ ਉੱਚ ਸਿੱਖਿਆ ਜਿਹੜੀ ਉਹ ਪ੍ਰਾਪਤ ਕਰ ਸਕਣ, ਕਿਉਂਕਿ ਮਾਪਿਆਂ ਨੂੰ ਕਾਹਲੀ ਹੁੰਦੀ ਆ ਵੀ ਅਠਾਰਾਂ ਸਾਲ ਦੀ ਹੋ ਗਈ ਤੇ ਵਿਆਹ ਕਰ ਦੋ, ਪਰ ਨਹੀਂ, ਪਰ ਸਰਕਾਰਾਂ ਵੀ ਇਹ ਚੀਜ਼ ਚਾਹੁੰਦੀਆਂ ਨੇ ਕਿ ਜਿਹੜੀਆਂ ਲੜਕੀਆਂ ਨੇ ਖੁਦ ਆਤਮ ਨਿਰਭਰ ਬਣਨ, ਆਪਣੇ ਪੈਰਾਂ ਤੇ ਖੁਦ ਸਟੈਂਡ ਹੋਣ, ਉੱਚ ਸਿੱਖਿਆ ਹਾਸਲ ਕਰਨ। ਤੇ ਇਸ ਕਰਕੇ ਉਹਨਾਂ ਨੇ ਜਿਹੜਾ ਇਹ ਬਿੱਲ ਹੈ ਇਹ ਪਾਸ ਕਰ ਦਿੱਤਾ ਹੈ। ਤੇ ਹੁਣ ਹਿਮਾਚਲ ਪ੍ਰਦੇਸ਼ ਸਰਕਾਰ ਦੇ ਵੱਲੋਂ ਇਹ ਬਿੱਲ ਪਾਸ ਹੋ ਚੁੱਕਾ ਹੈ। ਹੁਣ ਜਿਹੜਾ ਲੜਕੀਆਂ ਦਾ ਵਿਆਹ ਹੈ, ਇੱਕੀ ਸਾਲ ਦੀ ਉਮਰ ਤੋਂ ਬਾਅਦ ਹੀ ਜਿਹੜਾ ਉਹ ਕੀਤਾ ਜਾਏਗਾ।